ਕੀ ਹਾਲ ਨੇ ਜੀ? ਕਿਵੇਂ ਹੋ ਜੀ? ਠੀਕ ਹੋ? ਠੀਕ ਹੋ ਜਮਾਂ? ਤਿੰਨ ਸਟਾਰ ਮੋਢਿਆਂ ਤੇ ਨੇ ਜੀ ਇੰਸਪੈਕਟਰ ਸਾਹਿਬ ਨੇ, ਤੇ ਪੰਜਾਬ ਪੁਲਿਸ ਦਾ ਲੋਗੋ ਹੈ ਜੀ, ਠੀਕ ਹੈ। ਆਈਜੀ ਪਾਲਾ ਸਿੰਘ, ਸਟਾਰ ਤਿੰਨ ਲੱਗੇ ਹੋਏ ਨੇ ਤੇ ਹੈਗੇ ਤੁਸੀਂ ਰੈਂਕ ਤੁਹਾਡਾ ਆਈਜੀ ਦਾ।
ਉਹ ਫਿਰ ਆਈਜੀ ਦੇ ਸਟਾਰ ਮਿਲੇ ਨਹੀਂ ਜੀ।
ਅੱਛਾ, ਆਈਜੀ ਦੀ ਸਟਾਰ ਮਿਲੇ ਨਹੀਂ। ਤੁਸੀਂ ਬਿਨਾਂ ਤਨਖਾਹ ਤੋਂ ਕੰਮ ਕਰਦੇ ਹੋ?
ਹਾਂ ਜੀ, ਫ੍ਰੀ ਸੇਵਾ ਸਾਡੀ।
ਫ੍ਰੀ ਸੇਵਾ ਹੈ। ਪੰਜਾਬ ਪੁਲਿਸ ਦੀ ਇਹਨਾਂ ਨੇ ਵਰਦੀ ਪਾਈ ਹੋਈ ਆ, ਤੁਸੀਂ ਦੇਖ ਲਓ। ਤੇ ਇਸ ਚੌਂਕ ਦੇ ਵਿੱਚ ਖੜ ਕੇ ਜੀ ਇਹ ਬਿਲਕੁਲ ਫ੍ਰੀ ਸੇਵਾ ਕਰਦੇ ਨੇ, ਠੀਕ ਹੈ। ਟ੍ਰੈਫਿਕ ਦੇ ਨਿਯਮਾਂ ਬਾਰੇ ਲੋਕਾਂ ਨੂੰ ਦੱਸਣਾ, ਇੱਧਰ ਉੱਧਰ ਕਰਨਾ। ਤੁਸੀਂ ਬਿਲੋਂਗ ਕਿੱਥੋਂ ਕਰਦੇ ਹੋ? ਕਿੱਥੇ, ਪਿੰਡ ਕਿਹੜਾ ਤੁਹਾਡਾ?
ਪਿੰਡ ਜੀ ਸਾਡਾ ਨਰਿੰਦਰਪੁਰਾ ਬਾਗਲਿਆਂ।
ਕਿੰਨੇ ਘੰਟੇ ਡਿਊਟੀ ਕਰਦੇ ਹੋ ਤੁਸੀਂ?
ਤੜਕੇ ਆ ਜਾਂਦੇ ਆ, 7 ਵਜੇ ਘਰੋਂ ਨਿਕਲਦੇ ਆ, 8 ਵਜੇ ਨੂੰ ਇੱਥੇ ਮਸਾਂ ਪਹੁੰਚਦੇ ਆ।
ਤੇ ਸਾਈਕਲ ਤੇ ਆਉਂਦੇ ਹੋ?
ਸਾਈਕਲ ਤੇ, ਸਾਡੀ ਆਹੀ ਗੱਡੀ।
ਓ ਹੋ ਹੋ ਹੋ, ਗੱਡੀ ਦੇਖੋ ਜੀ ਤੁਸੀਂ, ਗੱਡੀ ਤੇ ਵੀ ਹੂਟਰ ਲੱਗਿਆ ਹੋਇਆ। ਤੇ ਸ਼ਾਮ ਨੂੰ ਕਿੰਨੇ ਵਜੇ ਜਾਂਦੇ ਹੋ?
ਸ਼ਾਮ ਨੂੰ ਬਸ ਇੱਥੋਂ 4 ਵਜੇ ਵੀ ਵਗ ਜਾਂਦੇ ਆ।
ਆਹ ਆ ਗਈ ਜੀ ਇਹਨਾਂ ਦੀ ਗੱਡੀ, ਇਹ ਇਹਨਾਂ ਦੀ ਸਰਕਾਰੀ ਗੱਡੀ ਹੈ, ਠੀਕ ਹੈ।
ਗੱਡੀ।
ਰੋਟੀ ਰਾਣੀ ਫਿਰ ਘਰੋਂ ਲੈ ਕੇ ਆਉਂਦੇ ਹੋ?
ਰੋਟੀ ਅਸੀਂ ਡੇਰੇ ਚੋਂ ਖਾ ਲੈਂਦੇ ਆ, ਨਹੀਂ ਪਿੰਡੋਂ ਖਾ ਲੈਂਦੇ ਆ।
ਘਰੇ ਹੈ ਨਹੀਂ ਕੋਈ?
ਨਾ ਨਾ, ਇਹ ਘਰੇ ਹੈ ਨਹੀਂ ਗਾ।
ਕੋਈ ਵੀ ਨਹੀਂ ਹੈਗਾ?
ਪਕਾਉਣ ਵਾਲੀ ਨਹੀਂ ਹੈਗਾ, ਫਿਰ ਛੜੇ ਛਾਂਟ ਬੰਦੇ ਆ ਅਸੀਂ।
ਅੱਛਾ, ਛੜੇ ਛਾਂਟ ਹੋ, ਬੜੀ ਹੈ ਨਾ ਯਾਰ। ਕੋਈ ਇਹਨਾਂ ਦੀ ਸੇਵਾ ਕਰਨਾ ਚਾਹੁੰਦਾ ਹੈ ਤਾਂ ਬੁਢਲਾਡਾ ਚੌਂਕ ਦੇ ਵਿੱਚ ਇਹ ਖੜੇ ਹੁੰਦੇ ਨੇ। ਜ਼ਰੂਰ ਇਹਨਾਂ ਕੋਲੇ ਸੇਵਾ ਕੀ ਹੈ, ਬਸ ਖਾਣ ਪੀਣ ਨੂੰ ਜੇ ਤੁਸੀਂ ਕੋਈ ਵੀ ਤੁਹਾਡਾ ਜੀ ਕਰਦਾ ਹੈ, ਇਹਨਾਂ ਨੂੰ ਤੁਸੀਂ ਦੇ ਕੇ ਜਾਇਓ ਜ਼ਰੂਰ।